ਨਮਸਕਾਰ, ਆਪਾਂ ਅੱਜ ਆਪਣੇ ਖੇਤ 'ਚ ਗੰਢਿਆਂ ਦੀ ਪਨੀਰੀ ਤਿਆਰ ਕਰ ਰਹੇ ਹਾਂ ਅਤੇ ਉਹਦੇ ਵਾਸਤੇ ਆਪਾਂ ਜੋ ਖੇਤ ਆ ਉਹ ਪਹਿਲਾਂ ਤਿਆਰ ਕਰ ਰਹੇ ਹਾਂ। ਅਤੇ ਤੁਸੀਂ ਦੇਖ ਲਓ ਕਿ ਆਪਾਂ ਖੇਤ ਤਿਆਰ ਕਰਕੇ ਉਹਦੇ ਵਿੱਚ ਤਰੰਗਲੀ ਦੇ ਨਾਲ ਹੀ ਆਪਾਂ ਜਦੋਂ ਖ ਖੇਤ ਤਿਆਰ ਕਰ ਲਿਆ, ਹੁਣ ਇਹਦੇ ਉੱਪਰ ਆਪਾਂ ਬੀਜ ਸੁੱਟਣਾ। ਬੀਜ ਸੁੱਟਣ ਤੋਂ ਪਹਿਲਾਂ ਇਹ 'ਚ ਲਾਈਨਾਂ ਜਿਹੀਆਂ ਮਾਰ ਲਾਂਗੇ ਅਤੇ ਇਹਨਾਂ ਲਾਈਨਾਂ ਦੇ ਵਿੱਚ ਹੀ ਜਿਹੜੀ ਬੀਜ ਹੈ, ਕਣ ਹੈ, ਜਿਹਨੂੰ ਆਪਾਂ ਕਣ ਬੋਲਦੇ ਹਾਂ, ਤਾਂ ਉਹ ਇਹਦੇ ਵਿੱਚ ਛਿੱਟਾ ਦਿੱਤਾ ਜਾਊਗਾ। ਸਭ ਤੋਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਗੁੱਡਿਆ, ਗੁੱਡ ਕੇ ਦੋ ਤਿੰਨ ਵਾਰੀ, ਔਰ ਫਿਰ ਇਹਦੇ ਵਿੱਚ ਕੁਝ ਬੱਕਰੀਆਂ ਦੀ ਰੂੜੀ ਸੀ ਜਿਹੜੀ ਉਹ ਲਿਆਏ ਸੀ, ਉਹ ਇਹਦੇ 'ਚ ਕੁਛ ਤਾਂ ਨੀਚੇ ਪਾਤੀ ਹੈ ਔਰ ਕੁਛ ਫਿਰ ਉੱਪਰ ਤੁਹਾਨੂੰ ਫਿਰ ਵੀ ਦਿਖਾਵਾਂਗੇ ਪਾਉਂਦੇ ਹੋਏ। ਅਤੇ ਇਹ ਆਪਾਂ ਹੁਣ ਤਰੰਗਲੀ ਦੀ ਸਹਾਇਤਾ ਨਾਲ ਇਹਦੀਆਂ ਉਹ ਕੱਢ ਲਈਆਂ ਨੇ, ਆਪਣੇ ਖੇਲੀਆਂ ਜਿਹੀਆਂ ਬਣਾ ਲਈਆਂ, ਤਾਂ ਕਿ ਜਿਹੜਾ ਬੀਜ ਹੈ, ਬੀਜ ਚੰਗੀ ਤਰ੍ਹਾਂ ਇਹਨਾਂ ਦੇ ਵਿੱਚ ਡਿੱਗ ਜੂਗਾ। ਅਤੇ ਇਹ ਆਪਾਂ ਹੁਣ ਤਿਆਰ ਕਰ ਰਹੇ ਹਾਂ। ਇਹ ਆਪਾਂ ਹੁਣ ਜਿਹੜਾ ਕਣ ਹੈ ਪਿਆਜ਼ ਦਾ ਬੀਜ ਹੈ, ਉਹ ਆਪਾਂ ਹੌਲੀ ਹੌਲੀ ਛਿੱਟਾ ਦੇ ਰਹੇ ਹਾਂ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਆਪਾਂ ਤਿਆਰ ਕਰਤੀ ਸੀ ਔਰ ਤਰੰਗਲੀ ਦੇ ਨਾਲ, ਅਤੇ ਇਹਦੇ ਵਿੱਚ ਆਪਾਂ ਹੁਣ ਇਹ ਜਿਹੜਾ ਬੀਜ ਹੈ, ਤੁਸੀਂ ਦੇਖ ਰਹੇ ਹੋ ਕਿ ਇਹ ਗੰਢਿਆਂ ਦਾ ਬੀਜ ਹੈ, ਇਹਦੇ ਵਿੱਚ ਆਪਾਂ ਇਹ ਛਿੱਟਾ ਦੇ ਰਹੇ ਹਾਂ। ਦੇਖੋ ਕਿਵੇਂ ਥੋੜ੍ਹਾ ਥੋੜ੍ਹਾ ਦੇਣਾ ਹੈ। ਅਤੇ ਆਪਾਂ ਡੇਢ ਸੌ ਗ੍ਰਾਮ ਲਏ ਸੀ, ਜੋ ਕਿ ਇੱਕ ਸੌ ਪੰਜ ਫੁੱਟ ਦਾ ਆਪਣਾ ਸਾਰਾ ਏਰੀਆ ਬਣਦਾ ਹੈ। ਇਹਦੇ ਵਿੱਚ ਆਪਾਂ ਡੇਢ ਸੌ ਗ੍ਰਾਮ ਜਿਹੜਾ ਬੀਜ ਹੈ ਉਹ ਪਾਵਾਂਗੇ, ਤਾਂ ਕਿ ਆਪਣੇ ਘਰੇਲੂ ਖਾਣ ਵਾਸਤੇ ਆਪਾਂ ਜਿਹੜੀ ਪਨੀਰੀ ਹੈ ਉਹ ਆਪਾਂ ਘਰੇ ਹੀ ਤਿਆਰ ਕਰਾਂਗੇ, ਕਿਉਂਕਿ ਅਜੇ ਕੋਈ ਲੇਟ ਨਹੀਂ ਹੈ। ਅੱਜ ਸੱਤ ਨਵੰਬਰ ਹੋ ਚੁੱਕਿਆ ਹੈ, ਤਾਂ ਪੰਤਾਲੀ ਦਿਨ ਪੰਜਾਹ ਦਿਨ ਲੱਗਦੇ ਨੇ ਆਪਣੇ ਬੀਜ ਪਨੀਰੀ ਤਿਆਰ ਹੋਣ ਨੂੰ। ਤਾਂ ਦਸੰਬਰ ਦੇ ਲਾਸਟ 'ਚ ਆਪਾਂ ਜਿਹੜੀ ਬੀਜ ਆ ਉਹ ਆਪਾਂ ਪਨੀਰੀ ਆਪਣੀ ਤਿਆਰ ਹੋ ਜਾਊਗੀ। ਹੁਣ ਆਪਾਂ ਛਿੱਟਾ ਦੇਤਾ ਸੀ, ਛਿੱਟਾ ਦੇਣ ਤੋਂ ਬਾਅਦ ਆਪਾਂ ਦੁਬਾਰਾ ਫਿਰ ਇਹ ਤਰੰਗਲੀ ਦੀ ਸਹਾਇਤਾ ਨਾਲ ਜਿਹੜਾ ਬੀਜ ਸੀ ਉਹ ਥੋੜ੍ਹਾ ਜਿਹਾ ਆਪਾਂ ਰਲਾ ਤਾ, ਤਾਂ ਕਿ ਜਦੋਂ ਆਪਾਂ ਪਾਣੀ ਲਾਵਾਂਗੇ, ਪਾਣੀ ਲਾਉਣ ਤੋਂ ਲਾਉਣ ਦੇ ਨਾਲ ਜਿਹੜਾ ਇਹ ਬੀਜ ਹੈ ਜਿਹੜਾ ਅੱਗੇ ਨਾ ਜਾ ਸਕੇ ਅਤੇ ਇਹ ਮਿੱਟੀ ਦੇ ਨੀਚੇ ਦਬ ਜੂਗਾ। ਅਤੇ ਹੁਣ ਆਪਾਂ ਇਹਨੂੰ ਕਰਕੇ ਅਤੇ ਇਹਦੇ ਉੱਪਰ ਨਾ ਥੋੜ੍ਹੀ ਕੁ ਦੁਬਾਰਾ ਫਿਰ ਆਪਾਂ ਜਿਹੜੀ ਰੂੜੀ ਦੀ ਖਾਦ ਹੈ ਅਤੇ ਉਹ ਦੁਬਾਰਾ ਫਿਰ ਛਿੱਟਾ ਦੇਵਾਂਗੇ। ਹੁਣ ਤੁਸੀਂ ਇਹ ਦੇਖ ਰਹੇ ਹੋ ਕਿ ਤਰੰਗਲੀ ਦੀ ਸਹਾਇਤਾ ਨਾਲ ਜਿਹੜੀ ਬੀਜ ਹੈ ਉਹ ਆਪਾਂ ਨੀਚੇ ਦੱਬਣ ਦੀ ਕੋਸ਼ਿਸ਼ ਕਰ ਰਹੇ ਹਾਂ।
ਤਾਂ ਕਿ ਜਿਹੜਾ ਬੀਜ ਉਹ ਚੰਗੀ ਤਰ੍ਹਾਂ ਨੀਚੇ ਮਿੱਟੀ ਦੇ ਵਿੱਚ ਦਬ ਜੇ। ਅਤੇ ਇਹ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਬੀਜ ਹੈ, ਹੁਣ ਬੀਜ ਤੋਂ ਬਾਅਦ ਆਪਾਂ ਜਿਹੜੀ ਰੂੜੀ ਦੀ ਖਾਦ ਲਿਆਏ ਸੀ ਬੱਕਰੀਆਂ ਦੀ, ਔਰ ਉਹ ਆਪਾਂ ਇਹ 'ਚ ਉੱਪਰ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕਿ ਇਹਦੇ ਨਾਲ ਨਾ ਜਿਹੜਾ ਜਮਾ ਹੈ, ਜਮਾ ਚੰਗਾ ਹੋ ਉੱਠਦਾ ਹੈ ਰੂੜੀ ਦੇ ਨਾਲ। ਤਾਂ ਤੁਸੀਂ ਰੂ ਰੂੜੀ ਵੀ ਪਾ ਸਕਦੇ ਹੋ ਰੂੜੀ ਦੀ ਥਾਂ 'ਤੇ, ਜਾਂ ਫਿਰ ਤੁਸੀਂ ਰਾਖ ਪਾ ਸਕਦੇ ਹੋ। ਤਾਂ ਆਪਾਂ ਨੂੰ ਰੂੜੀ ਵਧੀਆ ਲੱਗੀ ਅਤੇ ਆਪਾਂ ਇਹ ਰੂੜੀ ਹੈ ਜਿਹੜੀ ਬੱਕਰੀਆਂ ਦੀ, ਉਹ ਇੱਕ ਤਾਂ ਪੌਸ਼ਟਿਕ ਹੁੰਦੀ ਹੈ ਔਰ ਇੱਕ ਦੂਜੀ ਰੂੜੀ ਨਾਲੋਂ ਬਹੁਤ ਵਧੀਆ ਹੁੰਦੀ, ਬਰੀਕ ਹੈ। ਇਹ ਸੁੱਕੀ ਹੋਈ ਸੀ, ਆਪਾਂ ਲਿਆ ਕੇ ਇਹਦੇ 'ਚ ਆਪਾਂ ਉੱਪਰ ਹੁਣ ਇਹਦਾ ਧੂੜਾ ਦੇ ਰਹੇ ਹਾਂ। ਧੂੜਾ ਦੇਣ ਤੋਂ ਇਹ ਹੈ ਕਿ ਜਿਹੜਾ ਬੀਜ ਹੈ ਉਹ ਚੰਗੀ ਤਰ੍ਹਾਂ ਨੀਚੇ ਦਬ ਜੂਗਾ। ਅਤੇ ਤੁਸੀਂ ਇਹ ਦੇਖ ਰਹੇ ਹੋ ਜਿਵੇਂ ਕਿ ਆਪਾਂ ਪਨੀਰੀ ਹੈ ਜਿਹੜੀ ਉਹ ਆਪਣੀ ਅੱਜ ਵਕਤ ਮਿਲਿਆ ਸੀ ਤਾਂ ਆਪਾਂ ਬੀ ਬੀਜੀ ਹੈ, ਅਤੇ ਉਹਦੇ 'ਚ ਆਪਾਂ ਰੂੜੀ ਪਾ ਕੇ ਹੁਣ ਆਪਣੀ ਬੀਜ ਹੈ ਜਿਹੜਾ ਬੀਜ ਨੀਚੇ ਪਾਤਾ, ਅਤੇ ਹੁਣ ਇਹ ਪਾ ਕੇ ਅਤੇ ਇਹਦੇ ਇਸ ਤੋਂ ਬਾਅਦ ਆਪਾਂ ਇਹਨੂੰ ਲਾਵਾਂਗੇ ਹੁਣ ਪਾਣੀ। ਪਾਣੀ ਲਾ ਕੇ ਅਤੇ ਫਿਰ ਦੇਖਦੇ ਹਾਂ ਕਿਵੇਂ ਬਣਦਾ। ਅਤੇ ਤੁਸੀਂ ਵੀ ਦੱਸਿਓ ਕਿ ਤੁਸੀਂ ਕਿੱਥੋਂ ਦੇਖ ਰਹੇ ਹੋ ਕਿ ਅੱਜ ਜਿਹੜੀ ਆਪਣੀ ਇਹ ਵਿਧੀ ਹੈ, ਵਿਧੀ ਕਿੰਨੀ ਕਾਮਯਾਬ ਹੋਊਗੀ, ਇਹ ਦੱਸਣ ਦੀ ਕੋਸ਼ਿਸ਼ ਕਰਿਓ। ਅਤੇ ਇਹ ਆਪਾਂ ਅੱਜ ਤਿਆਰ ਕਰ ਦਿੱਤੀ ਹੈ। ਅਤੇ ਹੁਣ ਮੇਰੇ ਨਾਲ ਮੇਰੇ ਸਹਿਯੋਗੀ ਸ਼ਾਮ ਲਾਲ ਜੀ ਨੇ, ਉਹਨਾਂ ਨੇ ਸਾਡਾ ਸਾਡੀ ਸਹਾਇਤਾ ਕੀਤੀ ਹੈ, ਅਤੇ ਉਹ ਤੋਂ ਵੀ ਆਪਾਂ ਕੁਛ ਉਹਦੇ ਕਮੈਂਟ ਲੈਂਦੇ ਹਾਂ ਕਿ ਕਿਵੇਂ ਕੀ ਕਹਿਣਾ ਚਾਹੁੰਦੇ ਨੇ। ਤਾਂ ਇਹ ਹੁਣ ਆਪਾਂ ਬੀਜਤੀ ਸੀ, ਬੀਜਣ ਤੋਂ ਬਾਅਦ ਹੁਣ ਆਪਾਂ ਇਸ 'ਚ ਪਾਣੀ ਲਾਣਾ ਦੇਣਾ ਸਟਾਰਟ ਕਰ ਦਿੱਤਾ। ਬਿਜਲੀ ਆ ਗਈ ਸੀ, ਬਿਜਲੀ ਦੇ ਨਾਲ ਆਪਾਂ ਹੁਣ ਮੋਟਰ ਚਲਾ ਕੇ ਅਤੇ ਥੋੜ੍ਹਾ ਥੋੜ੍ਹਾ ਕਰਕੇ ਸਲੋ ਮਾਤਰਾ 'ਚ ਪਾਣੀ ਇਹਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ ਹੁਣ ਸ਼ਾਮ ਲਾਲ ਨੇ ਇਹ ਆਪਾਂ ਨੂੰ ਦੱਸਣ ਦੀ ਕੋਸ਼ਿਸ਼ ਕਰਨਗੇ, ਆਪਣੇ ਜਵਾਬ ਇਹ ਵੀ ਦੇਣਗੇ ਅਤੇ ਸੁਣੋ ਕੀ ਕਹਿ ਰਿਹਾ ਹੈਗਾ।
ਕਿਆਰੀ ਬਣਾਈ ਹੋਈ ਤੇ ਕਿਆਰੀ ਦਿਖਾ ਵੀ ਰਹੇ ਹਾਂ ਤਕਨੀਕ ਨਾਲ ਜੀ। ਦੇਸੀ ਸੌਦੇ ਬਣਾ ਰਹੇ ਜੀ ਲੋਕ।
ਤੇ ਇਹ 'ਚ ਆਪਾਂ ਨੇ ਛਿੱਟਾ ਵੀ ਦੇਤਾ ਪਹਿਲਾਂ ਪਨੀਰੀ ਦਾ, ਤੇ ਹੁਣ ਉੱਪਰੋਂ ਆਪਾਂ ਲਾਤਾ ਇਹਦਾ ਪਾਣੀ।
ਹਾਂਜੀ।
ਇਹ ਇਹ ਤੁਸੀਂ ਦੇਖ ਰਹੇ ਹੋ ਕਿ ਆਪਾਂ ਘਰ ਵਾਸਤੇ ਤਿਆਰ ਕੀਤੀ ਹੋਈ ਹੈ, ਕੋਈ ਵੇਚਣ ਵਾਸਤੇ ਨਹੀਂ।
ਹਾਂਜੀ।
ਤੇ ਬੜੀ ਮਿਹਨਤ ਨਾਲ ਅੱਜ ਹੋ ਗਈ ਸੱਤ ਤਰੀਕ ਹੋ ਗਈ ਨੌ ਆਪਣੇ ਗਿਆਰ੍ਹਵਾਂ ਮਹੀਨਾ ਨਵੰਬਰ ਦਾ। ਬਹੁਤ ਢੁਕਵਾਂ ਸਮਾਂ ਹੈ ਕਿ ਇਸੇ ਸਮੇਂ 'ਚ ਪਨੀਰੀ ਬੀਜਣੀ ਚਾਹੀਦੀ ਹੈ, ਕਿਉਂਕਿ ਪੰਜਾਹ ਦਿਨ ਪੰਤਾਲੀ ਦਿਨ ਲੱਗਦੇ ਨੇ। ਤਾਂ ਦੇਸੀ ਜਿਹਾ ਫਾਰਮੂਲਾ ਹੈ ਕਿ ਲੋਹੜੀ ਦੇ ਆਸ-ਪਾਸ 'ਚ ਆਪਾਂ ਗੰਢਿਆਂ ਦੀ ਜਿਹੜੀ ਗੰਢੇ ਲਾਣੇ ਸਟਾਰਟ ਕਰ ਦਿੰਦੇ ਆ, ਤਾਂ ਉਦੋਂ ਤੱਕ ਆਪਣੀ ਇਹ ਪਨੀਰੀ ਬਿਲਕੁਲ ਤਿਆਰ ਹੋ ਜਾਊਗੀ। ਜਦੋਂ ਆਪਾਂ ਲਾਉਣ ਦੇ ਯੋਗ। ਅਜੇ ਘੱਟੋ ਘੱਟ ਦੋ ਮਹੀਨੇ ਪਏ ਨੇ ਆਪਣੇ ਲੋਹੜੀ ਤੇ, ਤਾਂ ਉਦੋਂ ਤੱਕ ਤਾਂ ਆਪਣੀ ਇਹ ਤਿਆਰ ਹੋ ਜਾਊਗੀ।
ਹਾਂਜੀ ਹਾਂਜੀ, ਦੇਸੀ ਸੌਦਾ ਜੀ, ਕੋਈ ਰੇਹ ਨਹੀਂ ਪਾਉਂਦੇ, ਕੋਈ ਦਵਾਈ ਨਹੀਂ ਪਾਉਂਦੇ ਜੀ। ਐ ਦੇਸੀ ਪਾਵਾਂ ਨਾ, ਦੇਸੀ ਗੰਡੇ ਲਾਵਾਂ, ਉਸ 'ਚ ਦੇਸੀ ਰੇਹ ਪਾਵਾਂਗੇ ਜੀ। ਨਾ ਉਸ 'ਚ ਕੋਈ ਦਵਾਈ ਪਾਉਂਦੇ, ਨਾ ਉਹ ਰੇਹ ਪਾਉਂਦੇ, ਕੁਛ ਨਹੀਂ ਪਾਉਂਦੇ ਜੀ।
ਅੱਛਾ
ਉਸ 'ਚ ਵੀ ਦੇਸੀ ਖਾਦ ਹੀ ਪਾਵਾਂਗੇ, ਪਨੀਰੀ ਤਿਆਰ ਦੇਸੀ ਖਾਦ ਨਾਲ ਤਿਆਰ ਕਰਾਂਗੇ ਜੀ।
ਅੱਛਾ ਅੱਛਾ, ਇਹ ਆਪਣੇ ਵਾਸਤੇ ਕੀਤੀ ਹੋਈ ਹੈ ਤੁਸੀਂ ਤਿਆਰ, ਤੇ ਇਹਦੇ ਨਾਲ ਦਸ ਮਰਲੇ ਪੰਦਰਾਂ ਮਰਲੇ ਆਪਣੇ ਘਰ ਘਰ ਵਾਸਤੇ ਲੱਗ ਜਾਣਗੇ।
ਹਾਂ, ਆਪਣੇ ਵਾਸਤੇ ਤਿਆਰ ਕੀਤੀ ਹੈ ਜੀ। ਲੱਗ ਜਾ
ਤੇ ਜਿਹੜਾ ਏਰੀਆ ਬੀਜਿਆ, ਦੋ ਤਿੰਨ ਦਿਨ ਪਹਿਲਾਂ ਆਪਾਂ ਇਸ ਨੂੰ ਸੁਕਾ ਕੇ ਵਾਹ ਕੇ ਚੰਗੀ ਤਰ੍ਹਾਂ, ਅੱਜ ਛੁੱਟੀ ਵਾਲਾ ਦਿਨ ਸੀ ਤਾਂ ਆਪਾਂ ਸੋਚਿਆ ਵੀ ਅੱਜ ਆਪਾਂ ਗੰਢਿਆਂ ਦੀ ਪਨੀਰੀ ਲਾ ਦਈਏ।
ਤਿਆਰ।
ਤੁਸੀਂ ਪਹਿਲਾਂ ਮੇਰੀ ਇਹ 'ਚ ਵੀਡੀਓ ਦੇਖੀ ਕਿ ਆਪਾਂ ਇਸ ਨੂੰ ਤਿਆਰ ਕਰਨ ਵਾਸਤੇ ਸਾਰਾ ਕੁਝ ਤਿਆਰ ਕਰਕੇ ਔਰ ਹੁਣ ਆਪਾਂ ਇਹਨੂੰ ਛਿੱਟਾ ਦੇ ਕੇ ਹੁਣ ਪਾਣੀ ਲਾਣਾ ਸਟਾਰਟ ਕਰ ਦਿੱਤਾ ਹੈ। ਤਾਂ ਇਹ ਹੌਲੀ ਹੌਲੀ ਪਾਣੀ ਆਪੇ ਹੀ ਜਾਂਦਾ ਰਹੂਗਾ, ਜ਼ਿਆਦਾ ਸਪੀਡ 'ਚ ਨਹੀਂ ਹੈਗਾ, ਬਿਲਕੁਲ ਸਲੋ ਪਾਣੀ 'ਚ ਆਪਾਂ ਨੇ ਲਾਣੀ ਸਟਾਰਟ ਕੀਤੀ ਹੈ। ਤਾਂ ਤਾਂ ਇਹ ਦੇਖੋ ਆਪਣੀ ਹੁਣ ਇਹ ਤਿਆਰ ਹੋ ਜਾਊਗੀ।